ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਖਣਿ ਜੋਰੁ ਚੁਪੈ ਨਹ ਜੋਰੁ, ਜੋਰੁ ਨ ਮੰਗਣਿ ਦੇਨਿ ਨ ਜੋਰੁ, ਜੋਰੁ ਨ ਜੀਵਨਿ ਮਰਨਿ ਨਹਿ ਜੋਰੁ, ਜੋਰੁ ਨ ਰਾਜ ਮਾਲ ਮਨ ਸੋਰ, ਜੋਰੁ ਨ ਸੁਰਤੀ ਗਿਆਨ ਵੀਚਾਰ, ਜੋਰੁ ਨ ਜੁਗਤੀ ਛੂਟੈ ਸੰਸਾਰ। ਜਿਸ ਹੱਥ ਜੋਰ ਕਰ ਵਿਖੈ ਸੋਏ, ਨਾਨਕ ਉਤਮ ਨੀਚ ਨਾ ਕੋਏ। ਗੁਰੂ ਪਿਆਰੀ ਸਾਧ ਸੰਗਤ ਜੀ, ਲੜੀਵਾਰ ਚੱਲ ਰਹੀ ਸਤਿਗੁਰੂ ਪਾਤਸ਼ਾਹ ਦੀ ਪਾਵਨ ਬਾਣੀ ਦੀ ਵਿਚਾਰ। ਆਪ ਜੀ ਨੇ ਸਤਿਗੁਰੂ ਜੀ ਦੇ ਅੰਕ ਸੱਤ ਨੰਬਰ ਜਪਜੀ ਸਾਹਿਬ ਦੀ ਤੇਤੀਵੀਂ ਪੌੜੀ ਦਾ ਮੂਲ ਪਾਠ ਸਰਵਣ ਕੀਤਾ ਹੈ। ਸਤਿਗੁਰੂ ਕਿਰਪਾ ਕਰ ਰਹੇ ਹਨ, ਕਿਉਂਕਿ ਜਿੰਨੀ ਵੀ ਸਤਿਗੁਰੂ ਜੀ ਦੀ ਇਹ ਪਾਵਨ ਬਾਣੀ ਸਾਡੇ ਤੇ ਕਿਰਪਾ ਕਰਦੀ ਹੈ, ਇਸ ਪਾਵਨ ਬਾਣੀ ਦੇ ਵਿੱਚ ਗੁਰੂ ਸਾਹਿਬ ਜੀ ਨੇ ਇੱਕ ਪੰਕਤੀ ਬਖਸ਼ਿਸ਼ ਕੀਤੀ ਹੈ, ਏਤ ਰਾਹ ਪਤ ਪਵੜੀਆਂ ਚੜੀਐ ਹੋਏ ਅਕੀਸ। ਇਹ ਪ੍ਰਮਾਤਮਾ ਦੇ ਮਿਲਾਪ ਦੀਆਂ ਪੌੜੀਆਂ ਹਨ। ਅਠੱਤੀ ਪੌੜੀਆਂ ਜਪਜੀ ਸਾਹਿਬ ਦੀ ਪਾਵਨ ਬਾਣੀ ਦੇ ਵਿੱਚ ਹੈ, ਦੋ ਸ਼ਲੋਕ ਹਨ। ਜਿਸ ਤਰ੍ਹਾਂ ਜਿਸ ਤਰ੍ਹਾਂ ਮਨੁੱਖ ਚੜ੍ਹਦਾ ਜਾਂਦਾ ਹੈ, ਇਹ ਅਦੁੱਤੀ ਪੌੜੀ ਹੈ ਜੋ ਆਪ ਜੀ ਨੇ ਸਰਵਣ ਕੀਤੀ ਹੈ। ਤੇ ਇੱਕ ਦਿਨ ਐਸੀ ਅਵਸਥਾ ਬਣਦੀ ਹੈ ਕਿ ਪ੍ਰਮਾਤਮਾ ਤੇਰਾ ਜ਼ੋਰ ਹੈ, ਤੇਰੀ ਸ਼ਕਤੀ ਹੈ, ਤੇਰੀ ਤਾਕਤ ਹੈ, ਮੈਂ ਝੂਠ ਹਾਂ, ਤੂੰ ਸੱਚ ਹੈ। ਸਤਿਗੁਰੂ ਤੂੰ ਹੀ ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ। ਸਾਹਿਬ ਜੀ ਕਹਿੰਦੇ ਨਾ, ਕੀਤਾ ਕਰਨਾ ਸਰਬ ਰਜਾਈ, ਕਿਛ ਕੀਚੈ ਜੇ ਕਰ ਸਕੀਏ। ਆਪਣਾ ਕੀਤਾ ਕਿਛੂ ਨਾ ਹੋਵੈ, ਜਿਉ ਹਰ ਭਾਵੈ ਤਿਉ ਰਖੀਐ। ਮੇਰੇ ਹਰ ਜੀਉ ਸਭ ਕੋ ਤੇਰਾ ਵਸ, ਅਸਾਂ ਜੋਰ ਨਾਹੀ ਜੇ ਕਿਛ ਕਰ ਹਮ ਸਾਕੈ, ਜਿਉ ਭਾਵੈ ਤਿਵੈ ਬਖਸ਼।
ਸਭ ਕਿਰਪਾ ਕਰ ਰਹੇ ਆ, ਬਖਸ਼ਿਸ਼ ਕਰ ਰਹੇ ਆ ਕਿ ਸਭ ਕੁਝ ਸਤਿਗੁਰੂ ਤੇਰਾ ਕੀਤਾ ਹੋ ਰਿਹਾ ਹੈ, ਸਾਡੀ ਤਾਕਤ ਨਹੀਂ ਹੈ। ਜਦੋਂ ਇਹ ਸਮਝ ਆਉਂਦੀ ਹੈ, ਇਹ ਰਾਹ ਪਤ ਪਵੜੀਆਂ ਚੜ੍ਹਿਆ ਹੋਏ ਆਕੀਸ, ਉਹਦੇ ਨਾਲ ਇੱਕ ਮਿਕਤਾ ਜਿਹੜੀ ਆ ਉਹ ਜੀਵਨ ਦੇ ਵਿੱਚ ਪ੍ਰਾਪਤ ਹੁੰਦੀ ਹੈ। ਸਮਝ ਆਉਂਦੀ ਹੈ ਕਿ ਸਤਿਗੁਰੂ ਜੋ ਕਰ ਰਹੇ ਆ ਤੂੰ ਕਰ ਰਿਹਾ, ਤੇਰੇ ਕੀਤਿਆਂ ਹੋ ਰਿਹਾ ਹੈ। ਅਸੀਂ ਸਵਾਸ ਲੈ ਰਹੇ ਹਾਂ ਪਰ ਚਲਾ ਕੋਈ ਹੋਰ ਰਿਹਾ ਹੈ। ਅਸੀਂ ਸਿਰਫ ਭੋਜਨ ਖਾਂਦੇ ਹਾਂ, ਬਲੱਡ ਬਣ ਜਾਂਦਾ, ਖੂਨ ਬਣਦਾ। ਅਸੀਂ ਚੱਲ ਰਹੇ ਹਾਂ ਪਰ ਤੂੰ ਚਲਾ ਰਿਹਾ ਤਾਂ ਅਸੀਂ ਚੱਲ ਰਹੇ ਹਾਂ। ਤੂੰ ਬੁਲਾ ਰਿਹਾ ਤਾਂ ਅਸੀਂ ਬੋਲ ਰਹੇ ਹਾਂ। ਤੂੰ ਸੁਣ ਰਿਹਾ ਸੁਣਾ ਰਿਹਾ ਤਾਂ ਅਸੀਂ ਸੁਣ ਰਹੇ ਹਾਂ। ਸਾਹਿਬ ਜੀ ਕਹਿੰਦੇ ਨੇ ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਾਰ। ਜਦੋਂ ਮੈਂ ਕੀਤਾ ਤੇ ਗੁਰੂ ਸਾਹਿਬ ਕਹਿੰਦੇ ਇਹਨੂੰ ਕੁਝ ਵੀ ਪ੍ਰਾਪਤੀ ਨਹੀਂ ਹੈ, ਭਟਕਣਾ ਦੇ ਵਿੱਚ ਆਏਗਾ ਕਿ ਮੈਂ ਕੀਤਾ। ਜਬ ਇਹ ਜਾਣੇ ਮੈਂ ਕਿਛ ਕਰਤਾ, ਤਬ ਲਗ ਗਰਭ ਜੋਨ ਮੈਂ ਫਿਰਤਾ। ਫਿਰ ਇਹ ਭਟਕਣਾ ਦੇ ਵਿੱਚ ਹੀ ਹੈ, ਸਾਡੀ ਮਰਜ਼ੀ ਨਹੀਂ ਹੈ, ਸਾਡਾ ਸਾਡਾ ਕੋਈ ਸਮਰੱਥਾ ਨਹੀਂ, ਸਾਡੀ ਕੋਈ ਤਾਕਤ ਨਹੀਂ ਹੈ। ਸਾਹਿਬ ਜੀ ਜੋ ਅੱਜ ਕਿਰਪਾ ਕਰ ਰਹੇ ਆ ਕਿ ਹੇ ਮਾਲਕ, ਹੇ ਪਰਮੇਸ਼ਰ ਜੀ, ਸਾਡੀ ਕੋਈ ਤਾਕਤ ਨਹੀਂ। ਹੁਣ ਪਹਿਲੀ ਪੰਕਤੀ ਜਿਹੜੀ ਗੁਰੂ ਸਾਹਿਬ ਨੇ ਬਖਸ਼ੀ ਹੈ, ਕਹਿੰਦੇ ਆਖਣ ਜੋਰ, ਸਾਡਾ ਕਹਿਣ ਦੇ ਵਿੱਚ ਵੀ ਜ਼ੋਰ ਨਹੀਂ ਹੈ। ਕੇਵਲ ਬੰਦਾ ਹੁੰਦਾ ਨਾ, ਮੈਂ ਕਹਿਣਾ ਨਹੀਂ ਸੀ, ਮੈਂ ਕਹਿ ਦਿੱਤਾ, ਫੇਰ ਕਦੇ ਪਛਤਾਉਂਦਾ ਕਿ ਮੈਂ ਕਹਿਣਾ ਨਹੀਂ ਸੀ, ਇਹ ਮੈਂ ਕਾਹਤੇ ਕਹਿ ਦਿੱਤਾ। ਗੁਰੂ ਸਾਹਿਬ ਕਹਿੰਦੇ ਤੇਰੀ ਤਾਕਤ ਥੋੜ੍ਹੀ ਹੈ, ਤੇਰੀ ਤਾਕਤ ਨਹੀਂ ਹੈ, ਤੇਰੇ ਕਹਿਣ ਦੇ ਵਿੱਚ ਤੇਰਾ ਜ਼ੋਰ ਨਹੀਂ ਹੈ। ਮੇਰੇ ਸਤਿਗੁਰੂ ਜੀ ਕਿੰਨੇ ਸਮਰੱਥ ਹੈ। ਅਸੀਂ ਤਾਂ ਹੁਣ ਦੋ ਚਾਰ ਸਾਨੂੰ ਸਾਖੀਆਂ ਯਾਦ ਹੋ ਜਾਣ, ਕੁਝ ਸਮਝ ਆ ਜਾਏ ਕਿ ਮੈਂ ਸਾਡੇ ਵਰਗਾ ਵਿਦਵਾਨ ਕੋਈ ਨਹੀਂ ਹੈ, ਦੋ ਚਾਰ ਸ਼ਬਦ ਯਾਦ ਹੋ ਜਾਣ ਵੀ ਸਾਡੇ ਵਰਗਾ ਕੋਈ ਨਹੀਂ ਹੈ। ਪਰ ਸਤਿਗੁਰੂ ਕਹਿੰਦੇ ਹਉ ਆਪੋ ਬੋਲ ਨਾ ਜਾਣਦਾ, ਮੈਂ ਕਿਹਾ ਸਭ ਹੁਕਮਾਉ ਜੀਓ। ਕਿ ਸਤਿਗੁਰੂ ਤੂੰ ਕਰਾ ਰਿਹਾ, ਮੈਂ ਤਾਂ ਨਹੀਂ ਬੋਲ ਰਿਹਾ, ਮੇਰੇ ਬੋਲਣ ਵਿੱਚ ਮੇਰੀ ਤਾਕਤ ਨਹੀਂ ਹੈ। ਅਗੰਮ ਅਗੋਚਰ ਸੱਚ ਸਾਹਿਬ ਮੇਰਾ, ਨਾਨਕ ਬੋਲੇ ਬੁਲਾਇਆ ਤੇਰਾ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਆਖਣ ਜੋਰ, ਮੇਰਾ ਕਹਿਣ ਦੇ ਵਿੱਚ ਵੀ ਮੇਰੀ ਤਾਕਤ ਨਹੀਂ ਹੈ, ਮੇਰਾ ਜ਼ੋਰ ਨਹੀਂ ਹੈ।
ਉਹ ਕਹਾ ਰਿਹਾ, ਸਤਿਗੁਰੂ ਕਹਿੰਦੇ ਮੈਂ ਕਹਿ ਰਿਹਾ, ਮੈਂ ਨਾ ਕਿਹੋ ਸਭ ਤੋਹੇ ਬਖਾਨਿਓ, ਕਿ ਮੇਰੀ ਸਮਰੱਥਾ ਨਹੀਂ ਹੈ, ਤੂੰ ਸਤਿਗੁਰੂ ਜੀ ਕਹਿ ਰਿਹਾ, ਤੂੰ ਹੀ ਕਹਾ ਰਿਹਾ ਹੈ। ਗੁਰੂ ਸਾਹਿਬ ਮਹਾਰਾਜ ਕਹਿੰਦੇ ਹਨ ਭਾਈ ਹਰ ਆਪੇ ਹੀ ਮਤ ਦੇਵੈ ਸੁਆਮੀ, ਹਰ ਆਪੇ ਬੋਲ ਬੁਲਾਵੇ। ਸਾਡੀ ਤਾਕਤ ਨਹੀਂ ਹੈ ਆਖਣ ਜੋਰ, ਸਾਡਾ ਕੋਈ ਮਰਜ਼ੀ ਨਹੀਂ, ਕੋਈ ਇਖਤਿਆਰ ਨਹੀਂ ਹੈ, ਸਾਡੀ ਕੋਈ ਸਮਰੱਥਾ ਨਹੀਂ ਹੈ ਕਹਿਣ ਦੇ ਵਿੱਚ। ਆਖਣ ਜੋਰ, ਕਿਉਂਕਿ ਸਤਿਗੁਰੂ ਮਹਾਰਾਜ ਕਹਿੰਦੇ ਆਖਣਾ ਕੀ ਹੈ, ਕਹਿਣਾ ਕੀ ਹੈ, ਇਹ ਸਾਡੀ ਤਾਕਤ ਥੋੜ੍ਹੇ ਹੈ। ਚੁੱਪੈ ਨਹਿ ਜੋਰ। ਕਈ ਵੇਲੇ ਕਹਿੰਦਾ ਬੰਦਾ ਕਹਿੰਦਾ ਮੈਂ ਉੱਥੇ ਬੋਲਣਾ ਸੀ, ਬੋਲਣਾ ਨਹੀਂ ਸੀ, ਪਰ ਬੋਲਿਆ ਗਿਆ। ਵੀ ਤੇਰੇ ਚੁੱਪ ਰਹਿਣ ਦੇ ਵਿੱਚ ਤੇਰੀ ਤਾਕਤ ਥੋੜ੍ਹੀ। ਚੁੱਪੈ ਹੈ ਨਾ ਜੋਰ, ਇਹਦੇ ਵਿੱਚ ਵੀ ਜ਼ੋਰ ਨਹੀਂ ਹੈ। ਜੋਰ ਨਾ ਮੰਗਣ ਦੇਣ ਨਾ ਜੋਰ, ਮੰਗਣ ਵਿੱਚ ਵੀ ਜ਼ੋਰ ਨਹੀਂ। ਕਦੇ ਦੇਖੋ ਨਾ ਮੰਗਤਿਆਂ ਨੂੰ ਪੁੱਛ ਕੇ ਦੇਖੋ ਕਿੰਨੀ ਜ਼ਮੀਰ ਮਾਰਨੀ ਪੈਂਦੀ ਜਿਹੜਾ ਮੰਗਦਾ, ਤੇ ਉਹ ਮੰਗਣ ਦੇ ਵਿੱਚ ਜ਼ੋਰ ਨਹੀਂ ਹੈ ਉਹ, ਕਿਉਂਕਿ ਉਹਦਾ ਖੇਲ ਹੈ ਸਾਰਾ। ਜੇ ਕੋਈ ਦੇ ਰਿਹਾ ਨਾ ਜਾਂ ਕੋਈ ਮੰਗ ਰਿਹਾ, ਇਹ ਸਾਰੀ ਪਰਮਾਤਮਾ ਦੀ ਖੇਡ ਹੈ। ਤੁਸੀਂ ਸਾਰੇ ਗੁਰਮੁਖ ਬੈਠੇ ਹੋ, ਨਿਤਨੇਮ ਕਰਦੇ ਹੋ। ਕਹਿੰਦੇ ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣ। ਕਿਉਂਕਿ ਸਾਡੀ ਤਾਕਤ ਨਹੀਂ, ਸਾਡਾ ਜ਼ੋਰ ਨਹੀਂ ਹੈ। ਜ਼ੋਰ ਨਾ ਮੰਗਣ ਦੇ ਨਾ ਜ਼ੋਰ। ਕਈ ਵੇਲੇ ਬੰਦਾ ਪਛਤਾਉਂਦਾ ਮੈਨੂੰ ਦੇਣਾ ਨਹੀਂ ਸੀ, ਉਹ ਤੇਰਾ ਜ਼ੋਰ ਥੋੜ੍ਹੇ ਹੈ, ਕਿਉਂਕਿ ਪ੍ਰੇਰਨਾ ਉਹਨੇ ਕੀਤੀ ਆ, ਪ੍ਰੇਰਨਾ ਉਹ ਕਰ ਰਿਹਾ ਤਾਂ ਤੂੰ ਦੇ ਰਿਹਾ, ਤਾਂ ਤੂੰ ਮੰਗ ਰਿਹਾ, ਪ੍ਰੇਰਨਾ ਉਹ ਕਰ ਰਿਹਾ। ਤੇ ਕਿਉਂਕਿ ਜਦੋਂ ਇਹ ਅਵਸਥਾ ਤੇ ਪਹੁੰਚ ਗਿਆ ਕਿ ਮੈਂ ਕੁਛ ਨਹੀਂ ਹਾਂ, ਸਤਿਗੁਰੂ ਤੂੰ ਹੀ ਕਰਾ ਰਿਹਾ। ਜੋਰ ਨਾ ਮੰਗਣ ਦੇ ਨਾ ਜੋਰ, ਜੋਰ ਨਾ ਜੀਵਨ ਮਰਨ ਨਹਿ ਜੋਰ। ਨਾ ਸਾਡਾ ਜਨਮ ਤੇ ਜ਼ੋਰ ਹੈ, ਨਾ ਮੌਤ ਤੇ ਜ਼ੋਰ ਹੈ। ਪਰ ਨਾਸਤਿਕ ਕਹਿੰਦੇ ਆ, ਕਹਿੰਦੇ ਮੌਤ ਤੇ ਤਾਂ ਬੰਦੇ ਦਾ ਜ਼ੋਰ ਹੈ ਨਾ, ਜਦੋਂ ਮਰਜ਼ੀ ਆਤਮ ਹੱਤਿਆ ਕਰ ਲਓ, ਖੁਦਕੁਸ਼ੀ ਕਰ ਲਓ। ਖੁਦਕੁਸ਼ੀ ਕਰਨੀ ਕਹਿਣਾ ਬੜਾ ਸੌਖਾ ਹੈ, ਉਹ ਮਾਹੌਲ ਬਣਾਉਣਾ ਪਏਗਾ, ਵਾਤਾਵਰਣ ਬਣੇਗਾ ਤਾਂ ਬੰਦਾ ਖੁਦਕੁਸ਼ੀ ਕਰਦਾ ਹੈ। ਹਰੇਕ ਬੰਦਾ ਥੋੜ੍ਹੇ ਮਰ ਦਿੰਦਾ ਕਿ ਕਹਿੰਦੇ ਮੈਂ ਮਰ ਜਾਵਾਂ, ਮੌਤ ਨਹੀਂ ਆ ਰਹੀ, ਤੇਰੇ ਹੱਥ ਵਿੱਚ ਥੋੜ੍ਹੇ, ਹੇ ਰੱਬਾ ਚੁੱਕ ਲਾ, ਤੇਰੀ ਤਾਕਤ ਨਹੀਂ ਹੈ, ਇਹ ਉਹ ਪਰਮਾਤਮਾ ਦਾ ਜ਼ੋਰ ਹੈ। ਸਤਿਗੁਰੂ ਜੀ ਸਿਆਲਕੋਟ ਗਏ, ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਬੜੀ ਹਾਹਾਕਾਰ ਮਚੀ ਹੋਈ, ਲੋਕੀ ਬੜੇ ਪਰੇਸ਼ਾਨ।
ਤੇ ਗੁਰੂ ਸਾਹਿਬ ਮਹਾਰਾਜ ਨੇ ਪੁੱਛਿਆ, ਭਾਈ ਤੁਹਾਨੂੰ ਕੀ ਤਕਲੀਫ ਹੈ, ਕੀ ਪਰੇਸ਼ਾਨੀ ਹੈ? ਕਿਉਂਕਿ ਦੁਖੀਆਂ ਦਾ ਦਰਦਮੰਦ ਸੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ। ਕਹਿਣ ਲੱਗੇ, ਪਾਤਸ਼ਾਹ ਜੀ, ਇੱਥੇ ਇੱਕ ਪੀਰ ਹਮਜ਼ਾ ਗੌਸ ਹੈ, ਉਹ ਚਲੀਆ ਕੱਟ ਰਿਹਾ ਗੁਫਾ ਦੇ ਵਿੱਚ ਬੈਠ ਕੇ, ਉਨਤਾਲੀ ਦਿਨ ਹੋ ਗਏ ਆ, ਕੱਲ੍ਹ ਚਾਲੀਵਾਂ ਦਿਨ ਹੈ। ਤੇ ਉਹਨੇ ਇਹ ਆਖਿਆ ਕਿ ਸਾਰਾ ਸ਼ਹਿਰ ਗਰਕ ਹੋ ਜਾਏਗਾ, ਇਹ ਸ਼ਹਿਰ ਝੂਠਿਆਂ ਦਾ ਸ਼ਹਿਰ ਹੈ। ਸਾਹਿਬ ਜੀ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਸਾਰੇ ਹੀ ਦੂਰ ਚਲੇ ਜਾਓ। ਸਤਿਗੁਰੂ ਜੀ ਸਾਰਿਆਂ ਨੂੰ ਆਖਿਆ ਵੀ ਤੁਸੀਂ ਆਪਣੇ ਘਰਾਂ ਚੋਂ ਨਹੀਂ ਨਿਕਲ। ਗੁਰੂ ਸਾਹਿਬ ਜੀ ਨੇ ਇੱਕ ਢੋਲ ਵਜਾਉਣ ਵਾਲੇ ਨੂੰ ਬੁਲਾਇਆ, ਢੋਲ ਵੱਜਣਾ ਸ਼ੁਰੂ ਹੋ ਗਿਆ। ਹੁਣ ਪੀਰ ਹਮਜ਼ਾ ਗੌਸ ਨੂੰ ਮਨ ਵਿੱਚ ਆ ਗਿਆ, ਇਹ ਵੀ ਤਾਂ ਇੱਕ ਖੁਰਾਕ ਹੁੰਦੀ ਨੇ, ਚਾਲੀ ਦਿਨ ਭੁੱਖਾ ਰਿਹਾ, ਹਉਮੈ ਦੀ ਵੀ ਖੁਰਾਕ ਹੁੰਦੀ, ਬੰਦੇ ਨੂੰ ਮਿਲਦੀ ਰਵੇ ਤੇ ਬੰਦਾ ਜੀਂਦਾ ਰਹਿ ਸਕਦਾ। ਵੀ ਮੇਰਾ ਸਵਾਗਤ ਹੋ ਰਿਹਾ ਬਾਹਰ। ਤੇ ਜਦੋਂ ਨਿਕਲਿਆ ਨਾ ਬਾਹਰ, ਸਤਿਗੁਰੂ ਨੇ ਉਹਨੂੰ ਪੈਸੇ ਦਿੱਤੇ, ਤੂੰ ਚਲੇ ਜਾ ਭਾਈ। ਢੋਲ ਵਾਲਾ ਚਲਾ ਗਿਆ, ਆਪ ਵੀ ਸਤਿਗੁਰੂ ਜੀ ਛੁਪ ਗਏ। ਔਰ ਜਦੋਂ ਬਾਹਰ ਨਿਕਲਿਆ ਕੋਈ ਵੀ ਨਹੀਂ ਦਿਖਿਆ ਤੇ ਬੇਹੋਸ਼ ਹੋ ਕੇ ਡਿੱਗ ਪਿਆ, ਕਿਉਂਕਿ ਖੁਰਾਕ ਨਹੀਂ ਮਿਲੀ, ਬਾਹਰ ਆ ਕੇ ਜੈ ਜੈਕਾਰ ਨਹੀਂ ਹੋਈ। ਤੇ ਸਤਿਗੁਰੂ ਸਾਹਮਣੇ ਆਏ, ਕਹਿਣ ਲੱਗੇ ਪੀਰ ਜੀ ਕੀ ਕਰ ਰਹੇ ਹੋ, ਇਹ ਲੋਕਾਂ ਦਾ ਕਸੂਰ ਕੀ ਆ? ਉਹ ਕਹਿਣ ਲੱਗਾ ਝੂਠਿਆਂ ਦਾ ਸ਼ਹਿਰ ਹੈ। ਕਿਉਂ? ਕਹਿਣ ਲੱਗਾ ਕੋਈ ਜੋੜਾ ਆਇਆ ਸੀ, ਉਹਨਾਂ ਦੇ ਔਲਾਦ ਨਹੀਂ ਸੀ, ਉਹਨਾਂ ਨੂੰ ਆਖਿਆ ਸੀ ਵੀ ਪਹਿਲਾ ਪੁੱਤਰ ਮੈਨੂੰ ਦਿਓ। ਉਹਨਾਂ ਦੇ ਤਿੰਨ ਚਾਰ ਹੋ ਗਏ, ਉਹ ਪੁੱਤਰ ਮੋਹ ਵਿੱਚ ਫਸ ਗਏ ਤੇ ਉਹਨਾਂ ਨੇ ਪੁੱਤਰ ਦਿੱਤਾ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਪਹਿਲੀ ਗੱਲ ਤਾਂ ਇਹ ਸੁਣ ਲਾ, ਜੇ ਪੁੱਤਰ ਚਾਹੀਦਾ ਸੀ ਤਾਂ ਤੂੰ ਵਿਆਹ ਕਿਉਂ ਨਹੀਂ ਕਰਾਇਆ? ਤੂੰ ਗ੍ਰਸਤੀ ਬਣ ਜਾਂਦਾ, ਲੋਕਾਂ ਦੇ ਪੁੱਤਰ ਕਾਹਤੇ ਮੰਗਦਾ ਫਿਰਦਾ? ਹਾਂ, ਦੂਸਰਾ, ਇਹ ਤੇਰੇ ਹੱਥ ਵਿੱਚ ਨਹੀਂ ਹੈ ਕਿ ਮੈਂ ਸਾਰੇ ਸ਼ਹਿਰ ਨੂੰ ਮਾਰ ਦਿਆਂਗਾ, ਇਹ ਤੇਰੇ ਹੱਥ ਵਿੱਚ ਨਹੀਂ ਹੈ। ਸਮਝਾਇਆ, ਲੋਕੀ ਇਕੱਠੇ ਹੋ ਗਏ। ਮਰਦਾਨਿਆ ਜਾ ਆ ਟਕਾ ਲੈ ਜਾ, ਨਾਲੇ ਬਾਜ਼ਾਰ ਦੇ ਵਿੱਚੋਂ ਲੈ ਕੇ ਆ ਸੱਚ ਤੇ ਝੂਠ। ਹੁਣ ਸਬਜ਼ ਬਾਜ਼ਾਰ ਵਿੱਚ ਸਬਜ਼ੀ ਮਿਲ ਜਾਂਦੀ, ਰਾਸ਼ਨ ਮਿਲ ਜਾਂਦਾ, ਬਹੁਤ ਕੁਝ ਮਿਲਦਾ ਹੈ। ਪਰ ਕੋਈ ਸਿਆਣਾ ਬੰਦਾ ਸੀ, ਉਹਦਾ ਨਾਮ ਆ ਭਾਈ ਮੂਲਾ ਕਰਾੜ। ਉਹਨੇ ਲਿਖ ਕੇ ਦਿੱਤਾ ਪਰਚੀਆਂ ਦੇ ਉੱਪਰ, ਮਰਨਾ ਸੱਚ ਜਿਉਣਾ ਝੂਠ। ਜਦੋਂ ਲਿਆਇਆ ਨਾ ਪਰਚੀ, ਮਰਦਾਨਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਨੂੰ ਦਿੱਤੀ। ਸਤਿਗੁਰੂ ਜੀ ਨੇ ਪਰਚੀ ਪੜ੍ਹੀ ਤੇ ਮੁਸਕਰਾਏ। ਮਰਦਾਨਾ ਹਰੇਕ ਗੱਲ ਨੂੰ ਨੋਟ ਕਰਦਾ ਸੀ। ਸਤਿਗੁਰੂ ਜੀ ਕੀ ਗੱਲ, ਪਰਚੀ ਤੇ ਕੋਈ ਗਲਤ ਲਿਖਿਆ, ਮੁਸਕਰਾਏ ਤੁਸੀਂ? ਕਹਿਣ ਲੱਗੇ ਜਿਹਨੇ ਲਿਖਿਆ ਵਿਸ਼ਵਾਸ ਉਹਨੂੰ ਵੀ ਕੋਈ ਨਹੀਂ। ਜਦੋਂ ਅਸੀਂ ਕਥਾ ਕਰੀ ਜਾਂਦੇ ਵਿਸ਼ਵਾਸ ਸਾਨੂੰ ਵੀ ਕੋਈ ਨਹੀਂ, ਮਾਫ ਕਰਨਾ, ਸਾਨੂੰ ਵੀ ਵਿਸ਼ਵਾਸ ਕੋਈ ਨਹੀਂ ਹੈ, ਤੁਹਾਨੂੰ ਵਿਸ਼ਵਾਸ ਦਵਾਈ ਜਾਂਦੇ ਹਾਂ। ਕਹਿਣ ਲੱਗੇ ਜਿਹੜਾ ਲਿਖ ਕੇ ਦੇ ਲਿਖ ਕੇ ਦੇ ਰਿਹਾ ਨਾ, ਵਿਸ਼ਵਾਸ ਇਹਨੂੰ ਵੀ ਕੋਈ ਨਹੀਂ ਹੈ। ਹੋਇਆ ਵੀ ਸੀ ਨਾ, ਇੱਦਾਂ ਹੀ ਹੋਇਆ। ਫਿਰ ਛੇ ਕੁ ਦਿਨ, ਛੇ ਕੁ ਮਹੀਨੇ ਦਾ ਗੁਰੂ ਸਾਹਿਬ ਦੇ ਮਗਰ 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 ਨਾਲ ਹੀ ਚੱਲਿਆ। ਚਿੱਠੀ ਆ ਗਈ ਘਰੋਂ, ਝੂਠੀ ਝੂਠੀ ਚਿੱਠੀ ਆਈ, ਬੜੀ ਬਿਮਾਰ ਆ ਘਰ ਵਾਲੀ ਤੇਰੀ। ਘਰ ਪਹੁੰਚ ਗਿਆ, ਕਿੱਥੇ ਤੁਸੀਂ ਬਾਬਿਆਂ ਦੇ ਮਗਰ ਘੁੰਮਦੇ ਫਿਰਦੇ। ਸਤਿਗੁਰ ਆਖਿਆ ਚੱਲ ਵੀ ਮਰਦਾਨਿਆ, ਬੜਾ ਵਿਰਾਗ ਦੇ ਵਿੱਚ ਆਇਆ ਸੀ, ਦੁਨੀਆਦਾਰੀ ਤੋਂ ਕੀ ਲੈਣਾ, ਚੱਲ ਉਹਨੂੰ ਵੀ ਲੈ ਚੱਲੀਏ ਨਾਲ ਹੀ ਪ੍ਰਚਾਰ ਦੇ ਵਾਸਤੇ। ਜਦੋਂ ਦਰਵਾਜ਼ਾ ਖੜਕਾਇਆ ਤੇ ਘਰ ਵਾਲੀ ਕਹਿੰਦੀ ਲੁੱਕ ਜਾਓ ਬਾਬਾ ਜੀ, ਅੱਗੇ ਛੇ ਮਹੀਨੇ ਖਰਾਬ ਕਰਕੇ ਆਏ ਤੁਸੀਂ, ਹੁਣ ਪਤਾ ਨਹੀਂ ਕਿੰਨੇ ਕੁ ਦਿਨ ਲੱਗਣੇ ਆ, ਤੁਸੀਂ ਛੁਪ ਜਾਓ। ਉਹਨੂੰ ਪਿੱਛੇ ਨਾ ਤੂੜੀ ਵਾਲੇ ਕਮਰੇ 'ਚ ਛੁਪਾ ਦਿੱਤਾ। ਤੇ ਇਤਿਹਾਸ ਇਹ ਵੀ ਲਿਖਦਾ ਕਿ ਸੱਪ ਲੜਨ ਦਾ ਉਹਦੀ ਮੌਤ ਹੋ ਗਈ ਸੀ। ਸਤਿਗੁਰੂ ਜੀ ਨੂੰ ਝੂਠ ਬੋਲਿਆ। ਗੁਰੂ ਸਾਹਿਬ ਵੀ ਕਹਿੰਦੇ ਉਹਨਾਂ ਨੂੰ ਆਖਿਆ ਕਿ ਗੁਰੂ ਸਾਹਿਬ ਜੀ ਉਹ ਹੈ ਹੀ ਨਹੀਂ, ਤੇ ਗੁਰੂ ਸਾਹਿਬ ਕਹਿੰਦੇ ਨਹੀਂ ਹੈ ਤਾਂ ਠੀਕ ਹੈ, ਕੋਈ ਗੱਲ ਨਹੀਂ, ਹੈ ਤਾਂ ਨਹੀਂ ਹੈ। ਤੇ ਜਦੋਂ ਅੰਦਰ ਆ ਕੇ ਆਵਾਜ਼ ਮਾਰੀ ਵੀ ਬਾਬਾ ਜੀ ਨੂੰ ਝੂਠ ਬੋਲ ਦਿੱਤਾ, ਉਹ ਤਾਂ ਉੱਠਿਆ ਹੀ ਕੋਈ ਨਹੀਂ। ਮੰਜੇ ਤੇ ਪਾਇਆ, ਚਾਰ ਬੰਦੇ ਮਗਰ ਮਗਰ, ਗੁਰੂ ਨਾਨਕ ਸਾਹਿਬ ਜੀ ਇਹਨੂੰ ਜਿੰਦਾ ਕਰੋ। ਗੁਰੂ ਸਾਹਿਬ ਕਹਿੰਦੇ ਮੇਰੇ ਹੱਥ ਵਿੱਚ ਥੋੜ੍ਹੇ ਹੈ, ਇਹ ਅਕਾਲ ਪੁਰਖ ਦੇ ਹੱਥ ਵਿੱਚ ਹੈ। ਜੋਰ ਨਾ ਜੀਵਨ ਮਰਨ ਨਹਿ ਜੋਰ, ਮੇਰੇ ਹੱਥ ਵਿੱਚ ਨਹੀਂ ਹੈ। ਗੁਰੂ ਸਾਹਿਬ ਫਿਰ ਤੁਹਾਡੀ ਸੇਵਾ ਕੀਤੀ ਛੇ ਮਹੀਨੇ, ਬੜੀ ਦੁਨੀਆ ਬੜੀ ਗੱਲੀ ਬਾਤੀ ਹੈ, ਤੇ ਤੁਹਾਡੀ ਛੇ ਮਹੀਨੇ ਸੇਵਾ ਕੀਤੀ ਉਹਦਾ ਫਲ। ਹਾਂ ਗੁਰੂ ਸਾਹਿਬ ਕਹਿੰਦੇ ਵੀ ਸੇਵਾ ਕੀਤੀ ਆ ਉਹਦਾ ਫਲ ਮਿਲੇਗਾ। ਫਿਰ ਦਸਵੇਂ ਜਾਮੇ ਵਿੱਚ ਅੱਜ ਜਿੱਥੇ ਗੁਰਦੁਆਰਾ ਨੰਦੇੜ ਸਾਹਿਬ ਦੇ ਵਿੱਚ ਸ਼ਿਕਾਰ ਘਾਟ ਗੁਰਦੁਆਰਾ ਨਾ, ਫਿਰ ਉੱਥੇ ਗੁਰੂ ਸਾਹਿਬ ਜੀ ਨੇ ਖਰਗੋਸ਼ ਦਾ ਸ਼ਿਕਾਰ ਕੀਤਾ, ਜਿਹੜਾ ਸ਼ੇਰਾਂ ਦਾ ਕਰਦਾ ਸੀ ਨਾ, ਤੇ ਖਰਗੋਸ਼ ਨਹੀਂ ਸੀ ਉਹ ਭਾਈ ਮੂਲਾ ਹੀ ਸੀ, ਤੇ ਉਹਦਾ ਉਧਾਰ ਕੀਤਾ ਗੁਰੂ ਸਾਹਿਬ ਮਹਾਰਾਜ। ਕਹਿਣ ਦਾ ਭਾਵ ਹੈ ਕਿ ਸਤਿਗੁਰੂ ਮਹਾਰਾਜ ਨੇ ਦਰਸਾ ਦਿੱਤਾ ਭਾਈ ਇਹਦੇ ਵਿੱਚ ਤੇਰੀ ਤਾਕਤ ਕੋਈ ਨਹੀਂ ਹੈ, ਇਹਦੇ ਵਿੱਚ ਅਕਾਲ ਪੁਰਖ ਦੀ ਤਾਕਤ, ਨਾ ਜੰਮਣ ਵਿੱਚ ਨਾ ਮੌਤ ਦੇ ਵਿੱਚ। ਹੁਣ ਮਕਾਨ ਹੈ ਨਾ, ਮਕਾਨ ਮਕਾਨ ਬਣਾਉਣ ਲੱਗੇ ਪੁੱਛਦੇ ਥੋੜ੍ਹੇ ਮਕਾਨ ਨੂੰ ਅਸੀਂ ਤੈਨੂੰ ਬਣਾ ਦਈਏ, ਮਕਾਨ ਨੂੰ ਪੇਂਟ ਕਰਨਾ ਪੁੱਛਦੇ ਹਾਂ ਤੈਨੂੰ ਕਿਹੜਾ ਪੇਂਟ ਕਰੀਏ, ਕਰ ਦਿੰਦੇ ਹਾਂ। ਕਦੇ ਮਨ ਕਰਦਾ ਦਰਵਾਜ਼ੇ ਤੋੜ ਕੇ ਦੂਸਰੇ ਲਾ ਦਿੱਤੇ, ਇੱਧਰ ਤੋੜ ਕੇ ਇੱਧਰ ਲਾ ਦਿੱਤਾ, ਉੱਪਰ ਬਣਾ ਲਿਆ ਥੱਲੇ ਬਣਾ ਲਿਆ, ਪੁੱਛਦੇ ਹਾਂ ਮਕਾਨ ਨੂੰ, ਮਕਾਨ ਨੂੰ ਢਾਹ ਦਿੱਤਾ, ਪੁੱਛਦੇ ਹਾਂ ਮਕਾਨ ਨੂੰ। ਇਹਦੀ ਪਰਮਾਤਮਾ ਹੈ, ਉਹਦੀ ਉਹਦੀ ਚੀਜ਼ ਹੈ, ਉਹ ਸਭ ਕੁਝ ਕਰਨ ਦੀ ਸਮਰੱਥਾ ਉਹਦੇ ਕੋਲ ਹੈ। ਸਭ ਕਹਿੰਦੇ ਸਾਡੀ ਤਾਕਤ ਨਹੀਂ ਹੈ, ਸਾਡੇ ਹੱਥ ਦੇ ਵਿੱਚ ਨਹੀਂ ਹੈ। ਜੋਰ ਨਾ ਜੀਵਨ ਮਰਨ ਨਾ ਜੋਰ।
ਜੋਰ ਨਾ ਰਾਜ ਮਾਲ ਮਨ ਸੋਰ। ਅੰਦਰ ਜਿਹੜਾ ਸਾਡੇ ਫੁਰਨੇ ਫੁਰਦੇ ਆ ਨਾ, ਸ਼ੋਰ ਹੁੰਦਾ ਹੈ, ਫੂੰ ਫਾਂ ਜਿਹੜੀ ਸਾਡੇ ਅੰਦਰ ਜੀਵਨ ਦੇ ਵਿੱਚ ਹੈ ਵੀ ਰਾਜ ਭਾਗ ਮਿਲ ਜਾਏ ਮੈਨੂੰ, ਮਾਲ ਮੈਨੂੰ, ਦੌਲਤ ਮਿਲ ਜਾਏ, ਇਹ ਮਨ ਦੀ ਫੂੰ ਫਾਂ ਹੈ, ਇਸ ਤੋਂ ਵੱਧ ਕੁਛ ਵੀ ਨਹੀਂ ਔਰ ਤੇਰੀ ਤਾਕਤ ਕੋਈ ਨਹੀਂ ਹੈ। ਹਾਂ, ਜਿੱਦਣ ਉਹ ਕਿਰਪਾ ਕਰਦਾ ਹੈ ਨਾ, ਤੁਸੀਂ ਸਾਰੇ ਬਾਣੀ ਪੜ੍ਹਦੇ ਹੋ, ਗੁਰੂ ਸਾਹਿਬ ਕਹਿੰਦੇ ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ। ਉਹ ਜਿੱਦਣ ਕਿਰਪਾ ਕਰੇ ਨਾ, ਉਹ ਕੀੜਿਆਂ ਨੂੰ ਵੀ ਪਾਤਸ਼ਾਹੀ ਦੇ ਦਿੰਦਾ। ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸੁਆਹ। ਬਹੁਤ ਵੱਡਾ ਪ੍ਰਮਾਤਮਾ। ਤੇ ਗੁਰੂ ਸਾਹਿਬ ਜੀ ਮਹਾਰਾਜ ਕਹਿ ਰਹੇ, ਜੋਰ ਨ ਰਾਜ ਮਾਲ ਮਨ ਸੋਰ, ਜੋਰ ਨ ਸੁਰਤੀ ਗਿਆਨ ਵਿਚਾਰ। ਸਾਡੀ ਤਾਕਤ ਨਹੀਂ ਕਿ ਮੈਂ ਧਿਆਨ ਲਾ ਕੇ ਬਹਿ ਜਾ। ਕੇਵਲ ਆਪਾਂ ਬੈਠਦੇ ਹਾਂ ਨਾ, ਨਹੀਂ ਲੱਗਦਾ ਮਨ ਵੀ ਅੱਜ ਬੈਠਣਾ, ਸਿਮਰਨ ਕਰਨਾ, ਅੱਜ ਜ਼ਰੂਰ ਬੈਠਾਂਗੇ, ਨਹੀਂ ਲੱਗੇ। ਹਾਂ, ਜਿੱਦਣ ਉਹ ਕਿਰਪਾ ਕਰਦਾ ਨਾ, ਸਭ ਕਹਿੰਦੇ ਹਨ ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ। ਆਪ ਜਪਾਏ ਜਪੇ ਸੋ ਨਾਉ, ਆਪ ਗਾਵਾਏ ਸੋ ਹਰ ਗੁਣ ਗਾਏ। ਜਿੱਦਣ ਉਹਦੇ ਤੇ ਛੱਡਦੇ ਗੁਰੂ ਸਾਹਿਬ ਜੀ, ਤੂੰ ਕਰਾਉਣਾ ਹੈ, ਤੂੰ ਕਿਰਪਾ ਕਰਨੀ ਹੈ, ਤੇਰੇ ਕੀਤਿਆਂ ਹੀ ਹੋਏਗਾ, ਤੇ ਫਿਰ ਬਹੁਤ ਕੁਝ ਹੁੰਦਾ, ਬਹੁਤ ਪ੍ਰਮਾਤਮਾ ਕਿਰਪਾ ਕਰਦਾ। ਉਹ ਤਾਂ ਇੰਨੀ ਕਿਰਪਾ ਕਰਦਾ ਨਾ, ਉਹ ਤਾਂ ਗੂੰਗਿਆਂ ਦੇ ਕੋਲੋਂ ਵੀ ਪਾਠ ਕਰਾ ਦਿੰਦਾ ਜਿੱਦਣ ਉਹਦੀ ਰਹਿਮਤ ਹੁੰਦੀ ਹੈ, ਬਖਸ਼ਿਸ਼ ਹੁੰਦੀ। ਕਿਉਂਕਿ ਸਾਡੀ ਤਾਕਤ ਨਹੀਂ ਹੈ ਕਿ ਅਸੀਂ ਧਿਆਨ ਲਾ ਕੇ ਬਹਿ ਜਾਈਏ, ਕਿ ਅਸੀਂ ਸਿਮਰਨ ਕਰ ਲਈਏ, ਚੌਂਕੜਾ ਮਾਰ ਕੇ ਬਹਿ ਜਾਈਏ। ਉਹ ਕਰਾਉਂਦਾ ਹੈ ਤਾਂ ਅਸੀਂ ਕਰ ਰਹੇ ਹਾਂ, ਕਿਉਂਕਿ ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹੀ ਕੋਈ। ਤੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਭਾਈ ਜੋਰ ਨਾ ਸੁਰਤੀ ਗਿਆਨ, ਮੈਨੂੰ ਗਿਆਨ ਮਿਲ ਜਾਏ, ਇਹਦੇ ਵਿੱਚ ਤਾਕਤ ਨਹੀਂ ਹੈ। ਮੈਂ ਵਿਚਾਰ ਕਰ ਲਵਾਂ, ਇਹਦੇ ਵਿੱਚ ਮੇਰੀ ਤਾਕਤ ਨਹੀਂ। ਜੋਰ ਨਾ ਜੁਗਤੀ ਛੂਟੇ ਸੰਸਾਰ। ਕਿ ਬੰਦਾ ਕਹੇ ਮੈਂ ਘਰ-ਬਾਰ ਛੱਡ ਕੇ, ਸੰਸਾਰ ਛੱਡ ਕੇ ਜੰਗਲਾਂ ਵਿੱਚ ਚਲੇ ਜਾਵਾਂ, ਇਹ ਤਾਕਤ ਥੋੜ੍ਹੀ, ਤੇਰੀ ਤਾਕਤ ਨਹੀਂ ਹੈ। ਤੇ ਉਹ ਤਾਕਤ ਪਰਮਾਤਮਾ ਦੀ ਵਰਤਦੀ ਆ, ਅਕਾਲ ਪੁਰਖ ਦੀ ਵਰਤਦੀ ਹੈ। ਤੇ ਪਰਿਵਾਰ ਛੱਡਿਆ, ਚੇਲੇ ਬਣ ਗਏ, ਘਰ ਛੱਡਿਆ, ਗੁਫਾ ਬਣਾਉਣੀ ਪਈ, ਝੌਂਪੜੀ ਬਣਾ ਕੇ ਰਹਿਣਾ ਪਿਆ। ਹੁਣ ਤਾਂ ਸਾਰਾ ਕੁਝ ਉਹੀ ਚੀਜ਼ਾਂ ਹੋ ਜਾਂਦੀਆਂ। ਬੰਦਾ ਦੌੜਦਾ ਹੈ। ਸਤਿਗੁਰੂ ਕਹਿੰਦੇ ਨਹੀਂ ਭਾਈ, ਦੌੜਨਾ ਨਹੀਂ, ਇੱਥੇ ਰਹੋ, ਘਰ ਦੇ ਵਿੱਚ ਰਹੋ। ਰੇ ਮਨ ਐਸੋ ਕਰ ਸੰਨਿਆਸਾ, ਬਨ ਸੇ ਸਦਨ ਸਭੇ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਜੋਰ ਨਾ ਜੁਗਤੀ ਛੁਟੈ ਸੰਸਾਰ। ਹੁਣ ਸਭ ਕਹਿੰਦੇ ਜਿਸ ਹੱਥ ਜੋਰ ਕਰ ਵੇਖੈ ਸੋਏ।
ਹੁਣ ਇਹਦੇ ਪੰਕਤੀ ਦੇ ਦੋ ਅਰਥ ਵਿਦਵਾਨਾਂ ਨੇ ਕੀਤੇ ਵੀ ਹੱਥ ਉਹਦੇ ਜ਼ੋਰ ਹੈ, ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਪਰ ਨਾਲ ਇਹ ਵੀ ਅਰਥ ਕਈ ਵਿਦਵਾਨਾਂ ਨੇ ਕੀਤੇ ਵੀ ਜਿਹਦੇ ਹੱਥ ਵਿੱਚ ਕੋਈ ਤਾਕਤ ਹੈ ਕਰਕੇ ਦੇਖ ਲਵੇ, ਕਿ ਕਿਸੇ ਹੱਥ ਵਿੱਚ ਤਾਕਤ ਹੈ ਤਾਂ ਕਰਕੇ ਦੇਖ ਲਵੇ। ਅਸੀਂ ਕੁਛ ਵੀ ਨਹੀਂ ਕਰ ਸਕਦੇ, ਅਸਾਂ ਜ਼ੋਰ ਨਹੀਂ, ਜੇ ਕਿਛ ਕਰ ਹਮ ਸਾਕੇ ਜਿਉ ਭਾਵੈ ਤਿਵੇਂ ਬਖਸ਼। ਮੈਂ ਆਹ ਕਰ ਦਿਆਂਗਾ, ਮੈਂ ਆਹ ਕਰ ਦਿਆਂਗਾ, ਨਹੀਂ ਹੋਣਾ, ਕੁਛ ਵੀ ਨਹੀਂ ਹੁੰਦਾ। ਕਿਸ ਹੀ ਜੋਰ ਹੰਕਾਰ ਬੋਲਣ ਕਾ, ਕਿਸ ਹੀ ਜੋਰ ਦੀਵਾਨ ਮਾਇਆ ਕਾ। ਪਰ ਜਿਹਦੇ ਅੰਦਰ ਇਹ ਭਾਵਨਾ ਬਣ ਗਈ, ਮੈਂ ਹਰ ਬਿਨ ਟੇਕ ਧਰ ਅਵਰ ਨਾ ਕਾਈ, ਤੂੰ ਕਰਤੇ ਰਾਖ ਮੈਂ ਨਿਮਾਣੀ। ਛੱਡ ਕੇ ਤਾਂ ਦੇਖੋ ਉਹਦੇ ਉੱਪਰ, ਬਹੁਤ ਕਿਰਪਾ ਕਰੇਗਾ, ਬਹੁਤ ਬਖਸ਼ਿਸ਼ ਕਰਦਾ। ਜਦ ਮੈਂ ਕਿਹਾ ਮੈਂ ਅੰਮ੍ਰਿਤ ਵੇਲੇ ਉੱਠਾਂਗਾ, ਮੈਂ ਨਿਤਨੇਮ ਕਰਨਾ, ਮੈਂ ਸੰਗਤ ਕਰਨੀ ਹੈ, ਨਹੀਂ ਹੋਏਗੀ। ਜਦੋਂ ਸਤਿਗੁਰੂ ਤੂੰ ਕਿਰਪਾ ਕਰਦਾ, ਤੂੰ ਰਹਿਮਤ ਕਰਦਾ, ਤੇਰੀ ਕਿਰਪਾ ਦੇ ਨਾਲ ਹੀ ਸਭ ਕੁਝ ਹੁੰਦਾ, ਤੂੰ ਹੀ ਕਰਾ ਰਿਹਾ। ਕਿਸੇ ਦੇ ਹੱਥ ਵਿੱਚ ਜ਼ੋਰ ਨਹੀਂ ਹੈ ਕਿ ਅਸੀਂ ਕੁਝ ਕਰ ਸਕਦੇ ਹਾਂ। ਗੁਰੂ ਸਾਹਿਬ ਕਹਿੰਦੇ ਬੰਦੇ ਦੇ ਹੱਥ ਵਿੱਚ ਨਾ ਬੰਦਾ ਦੂਸਰੇ ਬੰਦੇ ਨੂੰ ਭੁੱਖਾ ਮਾਰ ਦੇਵੇ। ਪੜ੍ਹਦੇ ਹਨ ਸੁਖਮਨੀ ਸਾਹਿਬ, ਇਸ ਕੇ ਹਾਥ ਹੋਏ ਤਾਂ ਸਭ ਕੁਛ ਲੈ ਹੁੰਦਾ ਕੀ ਆ, ਜੋ ਤਿਸ ਭਾਵੈ ਸੋਈ ਕਰੇ। ਕਿ ਬੰਦਾ ਕਹਿੰਦਾ ਮੈਂ ਇਹਨੂੰ ਭੁੱਖਾ ਮਾਰ ਦਿਆਂਗਾ, ਆਹ ਕਰ ਦਿਆਂਗਾ, ਕੁਛ ਨਹੀਂ, ਉਹ ਪਰਮਾਤਮਾ ਦੇ ਹੱਥ ਵਿੱਚ ਹੈ, ਜ਼ੋਰ ਉਹਦੇ ਵਿੱਚ। ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਸਾਡੀ ਕੋਈ ਤਾਕਤ ਨਹੀਂ ਹੈ ਕਿ ਸਾਡੇ ਅੰਦਰ ਜ਼ੋਰ ਹੋਵੇ ਕਿ ਅਸੀਂ ਕਰ ਲਈਏ। ਬੱਚੇ ਦੇ ਅੰਦਰ ਕੋਈ ਜ਼ੋਰ ਨਹੀਂ ਕਿ ਮੈਂ ਜਵਾਨੀ ਵਿੱਚ ਨਾ ਪਹੁੰਚਾਂ। ਜਵਾਨ ਨੂੰ ਕਦੇ ਜ਼ੋਰ ਨਹੀਂ ਹੈ, ਤਾਕਤ ਨਹੀਂ ਉਹਦੇ ਕੋਲ ਕਿ ਮੈਂ ਬੁਢੇਪਾ ਨਾ ਆਉਣ ਦਿਆਂ। ਤੇ ਬੁੱਢੇ ਬੰਦੇ ਨੂੰ ਇਹ ਕਦੇ ਤਾਕਤ ਨਹੀਂ ਆ ਸਕਦੀ ਕਿ ਮੈਂ ਮੌਤ ਹੀ ਨਾ ਆਵੇ। ਇਹ ਤਾਂ ਸਾਰਾ ਕੁਝ ਪਰਮਾਤਮਾ ਦੇ ਹੱਥ, ਅਕਾਲ ਪੁਰਖ ਪਰਮੇਸ਼ਰ ਕਰਦਾ ਹੈ। ਹਾਂ, ਇਹ ਹੋ ਸਕਦਾ ਹੈ ਕਿ ਨਦੀ ਕਹੇ ਕਿ ਮੈਂ ਸਾਗਰ ਨੂੰ ਮਿਲਣ ਜਾ ਰਹੀ ਹਾਂ, ਫਿਰ ਤਾਂ ਸਾਰੇ ਕਹਿਣਗੇ ਵੀ ਚੰਗੀ ਗੱਲ ਹੈ, ਇਹ ਤਾਂ ਮਿਲਣਾ ਹੀ ਚਾਹੀਦਾ ਨਾ, ਨਦੀ ਸਾਗਰ ਵਿੱਚ ਹੀ ਜਾਏਗੀ। ਪਰ ਜਿਹੜਾ ਕਹੇ ਨਾ ਮੈਂ ਵੱਖਰਾ ਹੀ ਹਾਂ, ਮੈਂ ਕਰ ਲਾਂਗਾ, ਫਿਰ ਕੀ ਹੁੰਦਾ, ਛੱਪੜ ਹੁੰਦਾ। ਛੱਪੜ ਤੁਸੀਂ ਸਾਰੇ ਸਮਝਦੇ ਹੋ, ਪਾਣੀ ਖੜਾ ਹੋ ਗਿਆ, ਛੱਪੜ ਹੋ ਗਿਆ, ਫਿਰ ਪਾਣੀ ਗੰਦਾ ਬਦਬੂ ਮਾਰਦਾ, ਫਿਰ ਇੱਕ ਦਿਨ ਸੁੱਕ ਜਾਂਦਾ, ਖਤਮ ਹੀ ਹੋ ਜਾਂਦਾ ਹੈ। ਉਸ ਤੋਂ ਬਾਅਦ ਕੁਛ ਵੀ ਨਹੀਂ ਹੈ, ਸਾਡੇ ਹੱਥ ਵਿੱਚ ਨਹੀਂ ਹੈ। ਸਭ ਕਹਿੰਦੇ ਜਿਸ ਹੱਥ ਜ਼ੋਰ ਕਰ ਵੇਖੈ ਸੋਏ। ਇੱਕ ਪੰਕਤੀ ਗੁਰੂ ਸਾਹਿਬ ਨੇ ਉਸੇ ਸ਼ਬਦ ਵਿੱਚ ਬਖਸ਼ਿਸ਼ ਕੀਤੀ ਹੈ। ਕਹਿੰਦੇ ਹੇ ਮੇਰੇ ਵਾਹਿਗੁਰੂ ਜੀ, ਪੰਚ ਤਤ ਕਰ ਤੁਧ ਸ੍ਰਿਸ਼ਟ ਸਭ ਸਾਜੀ। ਆ ਜਿਹੜੇ ਰੱਬ ਬਣ ਕੇ ਬੈਠੇ ਨਾ, ਉਹਨਾਂ ਨੂੰ ਸਵਾਲ ਕੀਤਾ, ਪੰਜ ਤੱਤਾਂ ਨਾਲ ਸ੍ਰਿਸ਼ਟੀ ਬਣਾਈ ਹੈ। ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ।
ਵੀ ਜੇ ਕੋਈ ਛੇਵਾਂ ਤੱਤ ਬਣਾ ਕੇ ਦਿਖਾ ਦੇਵੇ ਤਾਂ ਅਸੀਂ ਮੰਨ ਲਈ। ਇੱਕ ਨਾ ਸਤਿਗੁਰ ਮੇਲ ਤੂੰ ਬੁਝਾਵੇ। ਕਿ ਪਰਮਾਤਮਾ ਕੀ ਕਰਦਾ ਹੈ? ਕਈਆਂ ਨੂੰ ਗੁਰੂ ਨਾਲ ਮਿਲਾ ਕੇ ਉਹਨੂੰ ਸਮਝ ਦੇ ਦਿੰਦਾ ਹੈ। ਬੁਝਾਵੇ ਦਾ ਮਤਲਬ ਸਮਝ ਦੇ ਦਿੰਦਾ। ਇੱਕ ਨਾ ਸਤਿਗੁਰ ਮੇਲ ਤੂੰ ਬੁਝਾਵੇ, ਇੱਕ ਮਨਮੁਖ ਕਰਹਿ ਸੇ ਰੋਵੈ। ਤੇ ਇੱਕ ਮਨਮੁਖ ਜਿਹੜਾ ਮਨ ਦੇ ਪਿੱਛੇ ਤੁਰਦਾ ਫਿਰ ਰੋਂਦਾ। ਸਾਹਿਬ ਕਹਿੰਦੇ ਹਰ ਕੀ ਵਡਿਆਈ ਹਉ ਆਖ ਨਾ ਸਾਕਾਂ, ਹਉ ਮੂਰਖ ਮੁਗਧ ਨਹੀਂ ਜਾਣ। ਸਤਿਗੁਰ ਤਾਂ ਇੱਥੋਂ ਤੱਕ ਆਖਿਆ, ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ। ਸਤਿਗੁਰੂ ਜੀ ਕਿਉਂ ਨਹੀਂ ਕਹਿ ਸਕਦੇ? ਕਹਿੰਦੇ ਕਹਿ ਹੀ ਨਹੀਂ ਸਕਦੇ, ਕਹਿਣਾ ਕਥਨ ਨਾ ਜਾਇਓ, ਕਥਨ ਤਾਂ ਹੈ ਹੀ ਨਹੀਂ, ਬਾਹਰਾ ਹੈ, ਬਹੁਤ ਹੈ, ਬਹੁਤਾ ਕਹੀਏ ਬਹੁਤਾ ਹੋਏ, ਵੱਡਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉੱਚਾ ਨਾ। ਜਦੋਂ ਉਹ ਤਾਕਤ ਦਿਖਾਉਂਦਾ ਹੈ ਨਾ, ਅਸੀਂ ਕਹਿੰਦੇ ਮੇਰੀ ਤਾਕਤ ਆ, ਮੈਂ ਕਰ ਦਿਆਂਗਾ, ਮੈਂ ਕੀਤਾ। ਗੁਰੂ ਸਾਹਿਬ ਕਹਿੰਦੇ ਜਦੋਂ ਉਹਦੀ ਤਾਕਤ ਵਰਤੀਦੀ ਹੈ, ਲੋਕੀ ਭੁੱਲ ਗਏ ਸੀ ਨਾ ਪਿੱਛੇ ਆ ਜਿਹੜਾ ਸਮਾਂ ਬੀਤਿਆ, ਰੱਬ ਨੇ ਆਪਣੀ ਤਾਕਤ ਦਿਖਾਈ, ਕਿਤੇ ਮੈਨੂੰ ਭੁੱਲ ਨਾ ਜਾਣ ਲੋਕ ਵੀ ਇਹ ਤਾਕਤ ਹੈ ਪ੍ਰਮਾਤਮਾ ਦੀ। ਮੈਂ ਅੱਗੇ ਵੀ ਬੇਨਤੀ ਕੀਤੀ ਹੈ, ਬੰਦੇ ਕੋਲ ਕਿੰਨਾ ਪੈਸਾ ਸੀ ਲੋਕਾਂ ਦੇ ਕੋਲ, ਕਈਆਂ ਨੂੰ ਘਰੇ ਮੌਤ ਆ ਗਈ, ਕਈਆਂ ਨੂੰ ਹਸਪੀਟਲ ਜਾਣ ਲਈ ਐਂਬੂਲੈਂਸ ਐਂਬੂਲੈਂਸ ਨਹੀਂ ਮਿਲੀ, ਐਂਬੂਲੈਂਸ ਮਿਲ ਗਈ ਤੇ ਬੈੱਡ ਨਹੀਂ ਮਿਲਿਆ, ਬੈੱਡ ਮਿਲ ਗਿਆ ਉਹਨਾਂ ਨੂੰ ਆਕਸੀਜਨ ਨਹੀਂ ਮਿਲੀ। ਜੇ ਮਰ ਗਏ ਨਾ ਉੱਥੇ ਜਾ ਕੇ ਤੇ ਰੱਬ ਪਰਿਵਾਰ ਵਾਲਾ ਵੀ ਕੋਈ ਨਹੀਂ ਗਿਆ, ਤੁਸੀਂ ਫੂਕਦੇ ਹੋ। ਕਿ ਕਾਹਦੇ ਵਾਸਤੇ ਬੰਦਾ ਹੰਕਾਰ ਕਰਦਾ ਹੈ? ਕਾਹਦਾ ਜ਼ੋਰ ਹੈ, ਕਾਹਦੀ ਤਾਕਤ ਹੈ? ਸਤਿਗੁਰੂ ਕਹਿੰਦੇ ਨਹੀਂ ਭਾਈ, ਉਹਦੇ ਹੱਥ ਵਿੱਚ ਹੈ। ਜਿਸ ਹੱਥ ਜ਼ੋਰ ਕਰ ਵੇਖੈ ਸੋਏ, ਨਾਨਕ ਉੱਤਮ ਨੀਚ ਨਾ ਕੋਈ। ਇੱਥੇ ਰੁਕ ਕੇ ਪੜ੍ਹਨਾ ਹੈ। ਨਾਨਕ ਜਿੱਥੇ ਮੁਕਤਾ ਹੁੰਦਾ ਨਾ, ਕੱਕੇ ਨੂੰ ਔਂਕੜ ਜਾਂ ਸਿਹਾਰੀ ਨਾ ਹੋਵੇ ਉੱਥੇ ਰੁਕਣਾ। ਨਾਨਕ ਉੱਤਮ ਨੀਚ ਨਾ ਕੋਏ, ਦੋ ਵਾਰੀ ਆਉਂਦਾ ਕੱਕੇ ਨੂੰ ਔਂਕੜ ਜਪਜੀ ਸਾਹਿਬ ਦੇ ਵਿੱਚ ਦੋ ਵਾਰੀ। ਬਾਕੀ ਨਾਨਕ ਇਹ ਮੁਕਤਾ ਹੈ, ਨਾ ਨੰਨੇ ਨੂੰ ਕੰਨਾ, ਨੰਨਾ ਕੱਕਾ। ਨਾਨਕ ਉੱਤਮ ਨੀਚ ਨਾ, ਕੋਈ ਸ੍ਰੇਸ਼ਟ ਨਹੀਂ ਹੈ, ਕੋਈ ਨੀਵਾਂ ਨਹੀਂ ਹੈ। ਇਹ ਸਾਰੀ ਤਾਕਤ, ਸਾਰੀ ਖੇਡ ਜਿਹੜੀ ਆ ਉਸ ਅਕਾਲ ਪੁਰਖ ਦੀ ਹੈ, ਪਰਮੇਸ਼ਰ ਦੀ। ਇਹ ਤੇਤੀਵੀਂ ਪੌੜੀ ਦਾ ਆਪ ਜੀ ਨੇ ਗੁਰੂ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਇਹ ਵਿਚਾਰ ਸਰਵਣ ਕੀਤੀ ਹੈ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ।